ਮਲੂਕ ਕੱਖਾਂ ਵਿੱਚ ਰੋਲਤੀ, ਲਾਡਲੀ ਵੇ ਤੇਰੀ ਦੁੱਖਾਂ ਨੇ ਮਦੋਲਤੀ, ਲਾਡਲੀ ਵੇ ਤੇਰੀ ਦੁੱਖਾਂ ਨੇ ਮਦੋਲਤੀ। ਰੰਗ ਵਿੱਚ ਪੈ ਗਈ ਅੱਜ ਭੰਗ ਬਾਬਲਾ, ਰੰਗ ਵਿੱਚ ਪੈ ਗਈ ਅੱਜ ਭੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਪੈ ਗਿਆ ਜਵਾਈ ਤੇਰਾ ਮੁਖ ਮੋੜ ਕੇ, ਬੈਠਾ ਤੇਰੀ ਧੀ ਨਾਲੋਂ ਨਾਤਾ ਤੋੜ ਕੇ, ਬੈਠਾ ਤੇਰੀ ਧੀ ਨਾਲੋਂ ਨਾਤਾ ਤੋੜ ਕੇ। ਜਿੰਦ ਦਿੱਤੀ ਸੂਲੀ ਉੱਤੇ ਟੰਗ ਬਾਬਲਾ, ਜਿੰਦ ਦਿੱਤੀ ਸੂਲੀ ਉੱਤੇ ਟੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਗੁੱਸੇ ਵਿੱਚ ਰਹਿੰਦੀ ਸੱਸ ਦੰਦ ਚੱਬਦੀ, ਨਣਦ ਵੀ ਰਹਿੰਦੀ ਨਿੱਤ ਗਾਲਾਂ ਕੱਢਦੀ, ਨਣਦ ਵੀ ਰਹਿੰਦੀ ਨਿੱਤ ਗਾਲਾਂ ਕੱਢਦੀ। ਸਾਰਾ ਕੁਝ ਸਹਿੰਦੀ ਬਣ ਕੰਧ ਬਾਬਲਾ, ਸਾਰਾ ਕੁਝ ਸਹਿੰਦੀ ਬਣ ਕੰਧ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ। ਘਰ ਵਿੱਚ ਰਹਿੰਦੀ ਸਦਾ ਹੀ ਲੜਾਈ ਐ, ਦਿੰਦੇ ਰਹਿਣ ਮਿਹਣੇ ਦਾਜ ਨਾ ਲਿਆਈ ਐ, ਦਿੰਦੇ ਰਹਿਣ ਮਿਹਣੇ ਦਾਜ ਨਾ ਲਿਆਈ ਐ। ਬੋਲਦੇ ਨੇ ਰੋਜ਼ ਭੈੜਾ ਗੰਦ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ, ਸਹੁਰਿਆਂ ਦੇ ਧੀ ਤੇਰੀ ਤੰਗ ਬਾਬਲਾ।